ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ। ਤੇ ਮੈਂ ਇਸ ਟਾਈਮ ਵਾਕ ਕਰਦਾ ਫਿਰਦਾ ਸੀਗਾ ਤੇ ਸੜਕ ਵੇਖੋ ਤੁਸੀਂ, ਇਹ ਨਾ ਦੋ ਕੁ ਦਿਨਾਂ ਦੀ ਗੱਲ ਹੈ, ਕੋਈ ਟਰੈਕਟਰ ਵਾਲਾ ਲੰਘਿਆ, ਮਤਲਬ ਰੇਹ ਲਈ ਜਾਂਦਾ ਹੋਣਾ, ਤੇ ਉਹਦਾ ਕਿਤੇ ਡਾਲਾ ਡੂਲਾ ਖੁੱਲ੍ਹ ਗਿਆ, ਸਾਰੀ ਸੜਕ ਦਾ ਸੱਤਿਆਨਾਸ਼ ਹੋ ਗਿਆ। ਮੈਂ ਪਤਾ ਵੀ ਕਰਿਆ ਸੀ ਮੈਂ ਕਿੱਥੋਂ ਦਾ ਬੰਦਾ, ਕਹਿ ਦਾਂਗੇ ਸਾਫ਼ ਕਰਵਾ ਦੂਗਾ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ, ਮੈਨੂੰ ਲੱਗਦਾ ਬਾਹਰ ਦਾ ਹੋਣਾ। ਚਲੋ ਤੇ ਉਹ ਵੇਖ ਲਓ ਸੜਕ ਕਿੰਨੀ ਸਾਫ਼ ਸੀ ਤੇ ਹੁਣ ਹੋਰ ਜਿਹੀ ਹੋ ਗਈ। ਬਾਕੀ ਦੋਸਤੋ ਅੱਜ ਹੁਮਸ ਬਹੁਤ ਹੈ, ਹੁਣ ਮਾੜੀ ਹਵਾ ਚੱਲੀ ਹੈ, ਬੱਦਲ ਬਈ ਬਣ ਗਈ ਹੈ, ਉਮੀਦ ਆ ਵੀ ਮੀਂਹ ਆ ਆ ਸਕਦਾ। ਬਾਕੀ ਆਸੇ ਪਾਸੇ ਫੀਟਰ ਚੱਲੀ ਜਾਂਦੇ, ਮੈਨੂੰ ਲੱਗਦਾ ਲਾਈਟ ਹੈ ਨਹੀਂ ਗੀ। ਹਾਂ, ਤੇ ਝੋਨਾ ਝੋਨਾ ਲੋਕਾਂ ਦਾ ਲੱਗ ਗਿਆ, ਉਹ ਤੁਹਾਡੇ ਸਾਹਮਣੇ ਹੈ। ਬਾਕੀ ਦੋਸਤੋ ਕੱਲ੍ਹ ਆਪਾਂ ਇੱਕ video ਪਾਈ ਸੀ, ਜਿਹੜਾ ਪਾਕਿਸਤਾਨ ਦਾ ਖਿਡਾਰੀ ਹੈ, ਓਲੰਪਿਕ ਜਿੱਤਿਆ ਨਦੀਮ, ਵੀ ਉਹਨੂੰ ਜਿਹੜੀ ਉੱਥੋਂ ਦੀ Punjab ਦੀ ਚੀਫ ਮਿਨਿਸਟਰ ਹੈ ਮਰੀਅਮ ਨਵਾਜ਼, ਉਹ ਹਜੇ ਤੱਕ ਮਿਲ ਨਹੀਂ ਆਈ। ਉਹ ਕੱਲ੍ਹ ਦੀਆਂ video ਆਈ ਜਾਂਦੀਆਂ, ਉਹ ਮਿਲ ਕੇ ਆਈ ਹੈ। ਚਲੋ ਚੰਗੀ ਗੱਲ ਹੈ, ਮਿਲਣਾ ਚਾਹੀਦਾ। ਇਹਨਾਂ ਨਾਲ ਖਿਡਾਰੀਆਂ ਦਾ ਹੌਸਲਾ ਵੀ ਵੱਧਦਾ। ਅਤੇ ਇੱਕ ਉਹਨੂੰ ਦਿੱਤੀ ਹੈ ਜੀ ਕਾਰ ਹੋਂਡਾ ਸਿਵਿਕ, ਅਤੇ ਵੈਸੇ ਉੱਥੇ ਹੋਂਡਾ ਸਿਵਿਕ ਕਿਹੜੀ ਕਰੋੜਾਂ ਦੀ ਹੈ, ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਦੀ ਮਹਿੰਗਾਈ ਕਿੰਨੀ ਹੈ। ਅਤੇ ਸਭ ਤੋਂ ਵੱਡੀ ਗੱਲ ਉਹਦਾ ਨੰਬਰ ਹੈ, ਨੰਬਰ ਉਹਦਾ ਹੈਗਾ ਜੀ, ਉੱਤੇ ਲਿਖਿਆ Punjab ਅਤੇ ਥੱਲੇ ਹੈਗਾ ਬਾਨਵੇਂ ਪੁਆਇੰਟ ਸਤਾਨਵੇਂ। ਇਹਦਾ ਮਤਲਬ ਐਂ ਆ ਵੀ ਜਿੰਨਾ ਨਦੀਮ ਨੇ ਨੇਜਾ ਸੁੱਟਿਆ ਸੀਗਾ ਉਹਨਾਂ ਉਹ ਨੰਬਰ ਦਿੱਤਾ ਉਹਨੂੰ, ਵੀ ਰਿਕਾਰਡ ਬਣ ਗਿਆ ਇੱਕ ਹਿਸਾਬ ਦਾ। ਅਤੇ ਬਾਕੀ ਉਹਨੇ ਸਿੱਟਿਆ ਵੀ ਬਹੁਤ ਦੂਰ ਹੈ ਨੇਜਾ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਜਿੰਨੀ ਵੀ ਕਹਿ ਦਈਏ। ਅਤੇ ਦੂਜੀ ਗੱਲ ਦੋਸਤੋ ਐਂ ਆ ਵੀ ਪਾਕਿਸਤਾਨ ਦੇ ਜਿਹੜੇ ਲੋਕ ਆ ਨਾ, ਐਵੇਂ ਕਹਿ ਦਈਏ ਦਿਲ ਦੇ ਬੜੇ ਖੁੱਲ੍ਹੇ ਆ, ਬਹੁਤ ਜ਼ਿਆਦਾ। ਉਹ ਫਿਰ ਨਾ ਮਤਲਬ ਆਪਾਂ ਉਹ ਵੀ ਸੁਣਦੇ ਰਹਿੰਦੇ ਹਾਂ ਵੀ ਸਵਾਗਤ ਕਰਨ ਦੇ ਵਿੱਚ ਬੜੇ ਅੱਗੇ ਆ, ਅਤੇ ਇਹ 'ਚ ਕੋਈ ਸ਼ੱਕ ਨਹੀਂ। ਨਦੀਮ ਨੂੰ ਤਾਂ ਲੋਕਾਂ ਨੇ ਨਾ ਮਤਲਬ ਜਿਹੜੇ ਉੱਥੋਂ ਦੀ ਆਵਾਮ ਕਹਿੰਦੇ ਆ ਉਹ, ਜਿਵੇਂ ਉੱਥੋਂ ਦੀ ਜਨਤਾ ਹੈ ਪਾਕਿਸਤਾਨ ਦੀ, ਉਹਨਾਂ ਨੇ ਨਾ ਮਤਲਬ ਨਿਭਾ ਤਾ ਯਾਰ ਇਨਾਮਾਂ ਨਾਲ। ਕੋਈ ਪੈਸਾ ਦੇਈ ਜਾਂਦਾ, ਕੋਈ ਘਰ ਦੇਈ ਜਾਂਦਾ, ਕੋਈ ਕਾਰਾਂ ਦੇਈ ਜਾਂਦਾ, ਪੁੱਛੋ ਹੀ ਨਾ, ਬਥੇਰਾ ਕੁਛ ਮਿਲਿਆ ਨਦੀਮ ਨੂੰ ਅਤੇ ਮਿਲਣਾ ਵੀ ਚਾਹੀਦਾ। ਉਹਨੂੰ ਵੇਖ ਕੇ ਹੁਣ ਚਾਰ ਖਿਡਾਰੀ ਹੋਰ ਲੱਗਣਗੇ। ਅਤੇ ਹੁਣ ਮੇਰੇ ਹਿਸਾਬ ਨਾਲ ਤਾਂ ਉੱਥੋਂ ਦੇ ਗਰਾਊਂਡਾਂ ਦੇ ਵਿੱਚ ਲੋਕ ਤਿਆਰੀ ਕਰਨ ਵੀ ਲੱਗ ਗਏ ਹੋਣੇ ਆ। ਜਿਵੇਂ ਆਪਣੇ ਨਹੀਂ ਟੂਰਨਾਮੈਂਟ ਹੋਵੇ ਕਿਸੇ ਦਿਨ ਕਬੱਡੀ ਦਾ ਜਾਂ ਜਾਂ ਕ੍ਰਿਕਟ ਦਾ ਹੋਵੇ, ਤਾਂ ਅਗਲੇ ਦੋ ਚਾਰ ਦਿਨ ਨਾ ਗਰਾਊਂਡਾਂ 'ਚ ਭੀੜ ਜਮ੍ਹਾਂ ਹੋ ਜਾਂਦੀ ਹੈ। ਅਤੇ ਜਵਾਕਾਂ ਨੂੰ ਵੀ ਹੁੰਦਾ ਵੀ ਯਾਰ ਅਸੀਂ ਵੀ ਵਧੀਆ ਖਿਡਾਰੀ ਬਣੀਏ, ਕਿਸੇ ਵਧੀਆ ਖਿਡਾਰੀ ਨੂੰ ਵੇਖ ਕੇ ਟੂਰਨਾਮੈਂਟ 'ਚ ਖੇਡਦੇ ਨੂੰ।
ਅਤੇ ਚੰਗੀ ਗੱਲ ਹੈ, ਭਾਵਨਾ ਹੋਣੀ ਵੀ ਚਾਹੀਦੀ ਹੈ। ਪਾਕਿਸਤਾਨ ਦੇ ਵਿੱਚ ਇੱਕ ਪੰਪ ਵਾਲੀ ਕੰਪਨੀ ਨੇ ਨਦੀਮ ਨੂੰ ਕਾਰ ਦੇ ਨਾਲ ਨਾਲ ਜ਼ਿੰਦਗੀ ਭਰ ਦਾ ਜਿਹੜਾ ਪੈਟਰੋਲ ਪੰਪ ਹੈ, ਮਤਲਬ ਉਹਦਾ ਤੇਲ ਫ੍ਰੀ ਕਰਤਾ। ਵੀ ਕਾਰ ਤਾਂ ਦੇ ਦਿੱਤੀ, ਨਾਲ ਪੈਟਰੋਲ ਫ੍ਰੀ, ਡੀਜ਼ਲ ਫ੍ਰੀ, ਜਿੰਨਾ ਮਰਜ਼ੀ ਮਚਾਵੇ ਉਹ। ਚਲੋ ਵਧੀਆ ਗੱਲ ਹੈ। ਅੱਜ ਕੱਲ੍ਹ ਤਾਂ ਬਸ ਪਾਕਿਸਤਾਨ ਦੇ ਵਿੱਚ ਉਸੇ ਦੀਆਂ ਖਬਰਾਂ ਚੱਲੀ ਜਾਂਦੀਆਂ ਅਤੇ ਚੱਲਣੀਆਂ ਵੀ ਚਾਹੀਦੀਆਂ। ਅਤੇ ਬਾਕੀ ਦੋਸਤੋ, ਪਟਿਆਲੇ ਅੱਜ ਆਈ ਜਾਂਦੀ ਸੀ ਨਿਊਜ਼, ਅਤੇ ਪੰਦਰਾਂ ਅਗਸਤ ਵਾਲੇ ਦਿਨ, ਪਰੇਡ ਵਾਲੇ ਦਿਨ ਮੀਂਹ ਪਈ ਜਾਂਦਾ ਸੀ ਅਤੇ ਆਪਣੇ ਜਵਾਨ ਵਿੱਚ ਉਵੇਂ ਡਟੇ ਹੋਏ ਸੀ, ਲਗਾਤਾਰ ਲੱਗੇ ਹੋਏ ਸੀ। ਚੰਗੀ ਗੱਲ ਹੈ। ਇੱਕ ਵਾਰੀ ਫਿਰ ਤੁਹਾਨੂੰ ਮੇਰੇ ਕਣੀਓਂ ਵਧਾਈਆਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ, ਅਤੇ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ। ਬਾਕੀ ਦੋਸਤੋ, ਇੱਕ ਖਬਰ ਹੋਰ ਆਈ ਜਾਂਦੀ ਕੱਲ੍ਹ ਦੀ, ਜਿਹੜਾ ਹਰਿਆਣੇ ਦਾ ਡਿਪਟੀ ਸੀ ਐਮ ਹੈ, ਮਤਲਬ ਮੇਰੇ ਹਿਸਾਬ ਨਾਲ ਦੁਸ਼ੰਤ ਚੌਟਾਲਾ ਹੈ, ਅਵੇ ਚੌਟਾਲੇ, ਅਜੇ ਚੌਟਾਲੇ ਦਾ ਬੇਟਾ, ਜਾਂ ਦਿੱਗਵਿਜੇ ਦਿੱਗਵਿਜੇ ਚੌਟਾਲਾ ਸ਼ਾਇਦ, ਦੋਨਾਂ 'ਚ ਇੱਕ ਹੈ। ਅਤੇ ਉਹ ਫੋਟੋ ਪਾ ਰਹੇ ਆ, ਉਹਨਾਂ ਦੇ ਕੋਲੇ Statue ਹੈ Sidhu Moosewala ਸਾਹਿਬ ਦਾ, ਅਤੇ ਉਹਨਾਂ ਨੇ ਉੱਤੇ ਲਿਖਿਆ ਵੀ ਇਹ ਮਤਲਬ ਹਜੇ ਵੀ ਮਤਲਬ ਇਹਦੇ ਨਾਲ ਦਾ ਆਪਾਂ ਵੀ ਡੱਬਵਾਲੀ ਦੇ ਵਿੱਚ ਵੀਹ ਫੁੱਟ ਉੱਚਾ Statue ਬਣਾ ਰਹੇ ਹਾਂ Sidhu Moosewala ਸਾਹਿਬ ਦਾ, Border ਦੇ ਉੱਤੇ, Punjab ਹਰਿਆਣੇ ਦੇ। ਚਲੋ ਬਹੁਤ ਵਧੀਆ ਗੱਲ ਹੈ। ਉਹ ਗੋਲਡਨ ਕਲਰ ਦਾ ਹੈ ਅਤੇ ਚੰਗੀ ਗੱਲ ਹੈ। Sidhu Moosewala ਸਾਹਿਬ ਦੀ ਇੱਕ ਯਾਦ ਹੋਰ ਬਣੂਗੀ, ਲੋਕ ਦੇਖਣਗੇ। ਹਰਿਆਣੇ ਦੇ ਵਿੱਚ ਵੈਸੇ ਦੋ Statue ਹੋਰ ਵੀ ਲੱਗੇ ਆ, ਤੁਹਾਨੂੰ ਪਤਾ ਹੀ ਹੈ, ਆਪਣੇ ਜਿਹੜੇ ਚੌਟਾਲਾ ਸਾਹਿਬ ਹੈ ਉਹਨਾਂ ਦਾ ਅਤੇ ਬਾਦਲ ਸਾਹਿਬ ਦਾ, ਵੱਡੇ ਚੌਟਾਲਾ ਸਾਹਿਬ ਜਿਹਨੂੰ ਜਾਨਾ ਕਹਦੇ ਆ। ਅਤੇ ਬਾਕੀ ਦੋਸਤੋ, ਮੈਂ ਇਸ ਟਾਈਮ ਫਿਰਦਾ ਮਣੀਆਂਵਾਲਾ ਰੋਡ 'ਤੇ, ਤੁਸੀਂ ਦੇਖ ਸਕਦੇ ਹੋ ਪਸੀਨੋ ਪਸੀਨੀ ਹੋਈ ਜਾਂਦੇ ਆ, ਪੂਰਾ ਤਰਾਹ ਨਿਕਲਿਆ ਪਿਆ। ਪਹੁੰਚ ਗਏ ਫੀਟਰ ਦੇ ਕੋਲੇ ਆਪਾਂ। ਆਵੇ ਹੈ ਨਾ ਨਜ਼ਾਰਾ ਖੇਤਾਂ ਦਾ। ਇੱਕ ਗੱਲ ਹੋਰ ਆ, ਜਦੋਂ ਆਪਾਂ ਡਰੋਨ ਤੋਂ ਵੇਖਦੇ ਹਾਂ ਨਾ ਆਪਦਾ ਪਿੰਡ, ਜਾਂ ਤੁਸੀਂ ਕੋਈ ਪਿੰਡ ਹੀ ਵੇਖ ਲਓ, ਤਾਂ ਉੱਤੋਂ ਤਾਂ ਐਂ ਲੱਗਦਾ ਵੀ ਜਿਵੇਂ ਨਾ ਬਸ ਸਾਰੇ ਪਾਸੇ ਜਿਵੇਂ ਘਾਹ ਦੇ ਮੈਟ ਵਿਛੇ ਹੁੰਦੇ ਆ। ਬੜਾ ਘੈਂਟ ਵਿਊ ਆਉਂਦਾ। ਕੈਮਰਾ ਇੱਕ ਇਹੋ ਜਿਹੀ ਚੀਜ਼ ਹੈ ਯਾਰ ਜਿਹੜਾ ਬੰਦੇ ਨੂੰ ਕਦੋਂ ਵੀ ਝੂਠਾ ਪਾ ਸਕਦਾ। ਕੈਮਰੇ ਨਾਲ ਤਾਂ ਨਾ ਕੋਈ ਵੀ ਬੰਦਾ ਭੁਲੇਖਾ ਖਾ ਸਕਦਾ, ਅੱਖਾਂ ਦਾ ਧੋਖਾ ਕਹਿ ਲਓ ਤੁਸੀਂ। ਜਿਵੇਂ ਹੁਣ ਫੇਸਬੁੱਕ 'ਤੇ ਫੋਟੋਆਂ ਜਾਂ ਇੰਸਟਾਗ੍ਰਾਮ 'ਤੇ ਫੋਟੋਆਂ ਅਗਲਾ ਫਿਲਟਰ ਨਾਲ ਪਾ ਦਿੰਦਾ, ਜਦੋਂ ਰੀਅਲ ਲਾਈਫ 'ਚ ਦੇਖਦਾ ਉਦੋਂ ਯਾਰ ਆਖੂ ਵਾਹ ਵੀ ਵਾਹ। ਤੁਸੀਂ ਐਂ ਵੇਖ ਲਓ ਵੀ ਸੜੀ ਤੋਂ ਸੜੀ ਚੀਜ਼ ਦੀ ਫੋਟੋ ਨਾ ਐਡੀ ਵਧੀਆ ਆ ਜਾਂਦੀ ਫਿਲਟਰ ਫੁਲਟਰ ਲਾ ਕੇ, ਗੱਲਾਂ ਹੀ ਛੱਡ ਦਿਓ। ਲੈ ਵੀ ਇਹ ਆ ਸਾਡਾ ਖੂਬਸੂਰਤ ਪਿੰਡ, ਪਿੰਡ ਆਦਨੀਆਂ। ਉਧਰ ਚਾਚੀ ਵਰਗੇ ਨੇ ਵੀ ਕੋਠੀ ਕੁਠੀ ਬਣਾ ਲਈ ਆਪਦੀ। ਜਾਵਾਂਗੇ ਕਿਸੇ ਦਿਨ video ਬਣਾਉਣ ਆਪਾਂ। ਤੇ ਬਾਕੀ ਉਧਰ ਆਪਣਾ ਜਿਹੜਾ ਸੀਗਾ ਬਾਈ ਵਰਗੇ ਨੇ ਪਾਇਆ ਸੀ ਫਿਸ਼ ਫਾਰਮ, ਉਹ ਵੀ ਚਲਾਤਾ। ਤੇ ਹੁਣ ਬਾਈ ਵਰਗੇ ਤੋਂ ਪੂਰੀ ਜਾਣਕਾਰੀ ਲਵਾਂਗੇ। ਆਂਹਦੇ ਹੁੰਦੇ ਆ ਵੀ ਅੱਧੀ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਹੈ। ਹੁਣ ਬਾਈ ਵਰਗੇ ਨੇ ਮੱਛੀਆਂ ਪਾਤੀਆਂ ਤੇ ਬਾਈ ਵਰਗਿਆਂ ਤੋਂ ਪੂਰਾ ਆਪਾਂ ਨੂੰ ਪ੍ਰੋਪਰ ਪਤਾ ਲੱਗ ਜੂਗਾ, ਤੇ ਫਿਰ ਆਪਾਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਵਾਂਗੇ, ਤਾਂ ਜੋ ਮਤਲਬ ਕਿਸੇ ਦਾ ਜੇ ਕੋਈ ਮਤਲਬ ਮੱਛੀ ਪਾਲਣਾ ਚਾਹੁੰਦਾ ਤਾਂ ਉਹਦਾ ਫਾਇਦਾ ਹੋ ਸਕੇ। ਕਿਉਂਕਿ ਐਂ ਨਾ ਵੀ ਕੋਈ ਜਾਣਕਾਰੀ ਜੇ ਵਧੀਆ ਮਿਲੇ ਤਾਂ ਉਹ ਕੰਮ 'ਚ ਫਾਇਦਾ ਹੋਵੇ ਤਾਂ ਕਰ ਲੈਣਾ ਚਾਹੀਦਾ, ਜੇ ਬੰਦੇ ਦੀ ਜੇਬ ਚੱਲਦੀ ਆ ਤਾਂ। ਜੇ ਨਹੀਂ ਤਾਂ ਅਲੱਗ ਗੱਲ ਆ ਬਈ, ਫਿਰ ਕੁਛ ਕਹਿ ਨਹੀਂ ਸਕਦੇ। ਅਤੇ ਜਿਵੇਂ ਹੁਣ ਆਪਾਂ video ਪਾਈ ਸੋਲਰ ਵਾਲੀ, ਉਹ ਸੋਲਰ ਵਾਲਾ ਕੰਮ ਬਹੁਤ ਵਧੀਆ। ਹੁਣ ਉਹ ਸੋਲਰ ਆ, ਉਹ ਸੋਲਰ ਮੈਂ ਤੁਹਾਨੂੰ ਦੱਸ ਦਿੰਦਾ ਜਮਾਂ ਵੀ ਆਸਾਨ ਸ਼ਬਦਾਂ ਦੇ ਵਿੱਚ ਵੀ ਕੀ ਸਿਸਟਮ ਆ ਉਹ। ਉਹਦਾ ਕੰਮ ਹੈ ਰੋਜ਼ ਦੀਆਂ ਯੂਨਿਟਾਂ ਬਣਾਉਣੀਆਂ, ਉਹ ਤੁਹਾਨੂੰ ਬਣਾ ਕੇ ਦੇਊਗਾ ਜੀ ਪੰਦਰਾਂ ਯੂਨਿਟਾਂ, ਠੀਕ ਹੈ। ਅਤੇ ਜਿਵੇਂ ਤੁਸੀਂ ਉੱਧਰ ਮੀਟਰ ਦੀਆਂ ਮਚਾਈਆਂ ਪੰਦਰਾਂ ਯੂਨਿਟਾਂ, ਅਤੇ ਪੰਦਰਾਂ ਸੌ ਦੀਆਂ ਬਣਾ ਹੀ ਦੇਊਗਾ, ਮਤਲਬ ਜ਼ੀਰੋ। ਅਤੇ ਜਿਹੜੀ ਛੇ ਸੌ ਯੂਨਿਟ ਤੁਹਾਡੀ ਹੈਗੀ ਉਹ ਤਾਂ ਅੱਡ ਹੈ, ਉਹ ਤਾਂ ਤੁਹਾਨੂੰ ਮਾਫ ਹੋਣੀ ਹੋਣੀ ਹੈ। ਅਤੇ ਸਸਤਾ ਬਹੁਤ ਪੈ ਰਿਹਾ ਇਹ, ਜਿਵੇਂ ਬਾਈ ਦੱਸੀ ਜਾਂਦਾ ਸੀ ਉਦੋਂ, ਪਤਾ ਨਹੀਂ ਸੱਤਰ ਕਿ ਅਠੱਤਰ ਹਜ਼ਾਰ ਸਬਸਿਡੀ ਹੈ ਅਤੇ ਡੇਢ ਲੱਖ ਦਾ ਸਾਰਾ ਪ੍ਰੋਜੈਕਟ ਹੈ ਮੈਨੂੰ ਲੱਗਦਾ ਹੈ। ਹੁਣ ਵੇਖ ਲਓ ਕਿੰਨਾ ਖਰਚਾ ਆਊਗਾ। ਨਜ਼ਾਰੇਦਾਰ ਕੰਮ ਹੈ, ਪੱਚੀ ਸਾਲ ਦੀ ਗਰੰਟੀ ਉਹਦੀ ਬਾਈ, ਨਾ ਉਹਨੂੰ ਕੁਛ ਹੋਵੇ, ਨਾ ਉਹ ਟੁੱਟੇ ਅਤੇ ਨਾ ਭੱਜੇ। ਹੂੰ ਲਵਾ ਲਓ ਦਵਾ ਦਵ, ਮੌਕਾ ਹੀ ਆ ਹੁਣ ਤਾਂ। ਪਹਿਲਾਂ ਉਹ 'ਤੇ ਸਬਸਿਡੀ ਹੈ ਨਹੀਂ ਸੀ, ਹੁਣ ਸਰਕਾਰ ਨੇ ਸਬਸਿਡੀ ਦਿੱਤੀ ਹੈ। ਅਤੇ ਬਾਕੀ ਕੋਈ ਜਾਣਕਾਰੀ ਚਾਹੀਦੀ ਹੋਈ ਤੁਸੀਂ ਬਾਈ ਲਵਪ੍ਰੀਤ ਨੂੰ ਪੁੱਛ ਲਓ, ਮੈਂ ਨੰਬਰ ਪਾਇਆ ਹੋਇਆ ਸੀ, ਜਾਂ ਪੁੱਛ ਲਓ ਖੁਸ਼ਵਿੰਦਰ ਸਿੰਘ ਸੇਖੋਂ ਨੂੰ। ਓਕੇ, ਬਾਕੀ ਦੋਸਤੋ ਆ ਗਿਆ ਮਾਨ ਸਾਹਿਬ ਦਾ ਘਰ। ਮਾਨ ਸਾਹਿਬ ਅਸਲ ਟਾਈਮ ਨਹੀਂ ਦੇ ਰਹੇ। ਮਾਨ ਸਾਹਿਬ ਤੋਂ ਆਪਾਂ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਵੀ ਹੈ ਅਤੇ ਸੁਣਾਉਣੀਆਂ ਵੀ ਹੈ। ਗੁਰਪ੍ਰੀਤ ਸਿੰਘ ਮਾਨ ਜੋ ਪਟਿਆਲੇ ਪੜ੍ਹਦੇ ਆ, ਉੱਭਰਦਾ ਹੋਇਆ ਚਿਹਰਾ ਸਾਡੇ ਪਿੰਡ ਦਾ ਲੀਡਰ, ਅਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਜਦੋਂ ਕਦੇ ਮਿਲੇ। ਅਤੇ ਤੁਸੀਂ ਉਹਨਾਂ ਦੀ ਉਮਰ ਵੇਖ ਕੇ ਅੰਦਾਜ਼ਾ ਨਹੀਂ ਲਾ ਸਕਦੇ ਵੀ ਬੰਦਾ ਬਹੁਤ ਗਾਂਹ ਦੀ ਚੀਜ਼ ਆ ਉਹ, ਮਤਲਬ ਉਹਨੂੰ ਨੌਲੇਜ ਬਹੁਤ ਆ, ਮੇਰੇ ਕਹਿਣ ਦਾ ਮਤਲਬ ਬਹੁਤ ਜ਼ਿਆਦਾ ਦਿਮਾਗੀ ਬੰਦਾ ਹੈ। ਚੰਗੀ ਗੱਲ ਹੈ। ਉਮੀਦ ਹੈ ਇੱਕ ਨਾ ਇੱਕ ਦਿਨ ਸਾਡੇ ਪਿੰਡ ਦਾ ਨਾਂ ਉੱਚਾ ਜ਼ਰੂਰ ਕਰੂਗਾ। ਸਾਨੂੰ ਮਾਣ ਆ ਸਾਡੇ ਭਰਾ 'ਤੇ। ਮਾਨ ਸਾਹਿਬ ਚੱਕ ਦਿਓ ਫੱਟੇ ਲੈ ਕੇ ਰੱਬ ਦਾ ਨਾਂ। ਅਤੇ ਜਿੱਦਣ ਪਿੰਡ ਆਏ ਮੈਨੂੰ ਮੈਸੇਜ ਜ਼ਰੂਰ ਕਰਿਓ, ਤਾਂ ਜੋ ਆਪਾਂ ਵਧੀਆ video ਬਣਾ ਸਕੀਏ ਅਤੇ ਲੋਕਾਂ ਅੱਗੇ ਤੁਹਾਨੂੰ ਰੂਬਰੂ ਕਰ ਸਕੀਏ। ਵੈਸੇ ਤੁਹਾਨੂੰ ਸਾਰੇ ਜਾਣਦੇ ਹੀ ਹੈ, ਕਿਸੇ ਜਾਣ ਪਛਾ ਪਛਾਣ ਦੇ ਮੁਹਤਾਜ ਨਹੀਂ ਤੁਸੀਂ, ਪਰ ਫਿਰ ਵੀ ਮੈਂ ਚਾਹੁੰਦਾ ਤੁਸੀਂ ਆਪਣੇ ਜਿਹੜਾ ਆਪਣਾ ਘਰ ਦਾ ਚੈਨਲ ਹੈ ਉਹ 'ਤੇ ਰੂਬਰੂ ਹੋ। ਮਾਨ ਸਾਹਿਬ ਮੈਨੂੰ ਲੱਗਦਾ ਘਰੇ ਹੈ ਨਹੀਂ ਅਤੇ ਘੱਟ ਹੀ ਰਹਿੰਦੇ ਅੱਜ ਕੱਲ੍ਹ, ਪਟਿਆਲੇ ਰਹਿੰਦੇ ਆ ਨਾ ਫਿਰ ਯੂਨੀਵਰਸਿਟੀ। ਅਤੇ ਬਾਕੀ ਆਹ ਆ ਗਈ ਜੀ ਫਿਰਨੀ ਸਾਡੇ ਪਿੰਡ ਦੀ, ਸਾਰੀ ਪੱਕੀ ਫਿਰਨੀ ਹੈ, ਉੱਧਰੋਂ ਵੀ ਅਤੇ ਇੱਧਰੋਂ ਵੀ। ਇੱਧਰ ਆਰ ਸੀ ਸੀ ਪਈ ਵੀ ਹੈ ਅਤੇ ਉੱਧਰ ਹੈਗੀ ਸੜਕ। ਆਹ ਰੋਡ ਜਾਂਦੀ ਹੈ ਜੀ ਫਤਿਹਪੁਰ ਮਨੀਆਂ ਨੂੰ, ਸਿੱਧੀ ਮਨੀ ਵਾਲਾ Punjabi 'ਚ ਕਹਿ ਲਈਏ ਆਪਾਂ, ਅਤੇ ਵੈਸੇ ਆਹਦੇ ਫਤਿਹਪੁਰ ਮਨੀਆਂ।
ਤੇ ਆਹ ਸਿੱਧੀ ਫਿਰਨੀ ਜਾਂਦੀ ਸਾਡੇ ਅੱਡੇ ਤੇ, ਅੱਡੇ ਤੋਂ ਗਾਂਹ ਸਿੱਧਾ ਵੱਡਾ ਰੋਡ ਆ ਜਾਂਦਾ ਚਾਰ ਕਿਲੋਮੀਟਰ ਤੇ, ਡੱਬਵਾਲੀ ਤੋਂ ਮਲੋਟ ਰੋਡ। ਤੇ ਫਰਕ ਸਾਰਾ ਕਿਲੋਮੀਟਰ ਦਾ ਹੀ ਹੈ, ਜਿਵੇਂ ਤੇਈ ਕਿਲੋਮੀਟਰ ਡੱਬਵਾਲੀ ਹੈ ਤੇ ਵੀਹ ਆਪਣਾ ਇੱਕੀ ਕਿਲੋਮੀਟਰ ਜਾਂ ਬਾਈ ਕਿਲੋਮੀਟਰ ਮਲੋਟ ਹੋਊਗਾ, ਬਸ ਆਈਂ ਹੈ। ਬਾਕੀ ਦੋਸਤੋ ਜਿਹੜਾ ਆਹ ਬਾਣਾ ਨਾ, ਇਹ ਥੋੜ੍ਹੇ ਜਿਹੇ ਨਰਮ ਹੈ ਸੇਮ ਕਰਕੇ। ਤੁਹਾਨੂੰ ਪਤਾ ਹੀ ਹੈ ਸੇਮ ਸਾਡੇ ਪਿੰਡ ਬਹੁਤ ਸਾਲ ਰਹੀ ਹੈ ਤੇ ਜਿੱਥੇ ਸੇਮ ਰਵੇ ਸੇਮ ਛੱਡਦੀ ਕੁਛ ਨਹੀਂ, ਸਭ ਨੂੰ ਪਤਾ ਹੈ। ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਤੁਰਦੀ ਬਹੁਤ ਲੇਟ ਆ ਇਹ। ਐਂ ਨਹੀਂ ਵੀ ਸਾਲ ਰਹੂਗੀ, ਦੋ ਸਾਲ ਰਹੂਗੀ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਤੁਰੂਗੀ, ਪੰਦਰਾਂ ਸਾਲ ਵੀ ਲਾ ਦਿੰਦੀ, ਵੀਹ ਵੀ ਲਾ ਦਿੰਦੀ ਹੈ। ਤੇ ਜਿਹਦਾ ਤਾਂ ਮਤਲਬ ਜ਼ਮੀਨ ਆ ਜਾਂਦੀ ਇਕੱਠੀ, ਇਕੱਠਾ ਟੱਕ ਹੈ, ਉਹ ਤਾਂ ਵੀ ਮੰਨ ਜਾਂਦਾ, ਅੱਧੇ ਤੋਂ ਵੀ ਘੱਟ ਰਹਿ ਜਾਂਦਾ। ਜ਼ਮੀਨ ਦਾ ਰੇਟ ਤਾਂ ਜਮ੍ਹਾਂ ਨਹੀਂ ਰਹਿੰਦਾ, ਫਸਲ ਵੀ ਨਹੀਂ ਹੁੰਦੀ, ਖਾਣ ਨੂੰ ਵੀ ਨਹੀਂ ਹੁੰਦੀ ਯਾਰ। ਜਿਹਦੇ 'ਤੇ ਬੀਤਦੀ ਉਹਨਾਂ ਨੂੰ ਪਤਾ। ਚਲੋ ਸਾਡੇ ਤਾਂ ਹੁਣ ਤੁਰ ਪਈ, ਇਹਨੇ ਤਾਂ ਬਈ ਵੱਡੇ ਵੱਡੇ ਜਿਹੜੇ ਬਾਗ ਆ ਕਿੰਨੂਆਂ ਦੇ ਉਹ ਪੱਟ ਤੇ, ਜਿੱਧਰ ਜਿੱਧਰ ਜਾਈ ਜਾਂਦੀ ਹੈ ਬਸ ਖਤਮ ਹੀ ਕਰ ਦਿੰਦੀ ਹੈ। ਪਾਣੀ ਜਮਾਂ ਉੱਤੇ ਆ ਜਾਂਦਾ, ਮਤਲਬ ਡੰਡਾ ਮਾਰ ਕੇ ਗਿੱਲਾ ਕਰਨ ਵਾਲੀ ਗੱਲ ਹੈ, ਪੰਜ ਛੇ ਫੁੱਟ 'ਤੇ ਪਾਣੀ। ਬਾਕੀ ਬਾਣਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਸੁਧਾਰ ਹੋ ਰਿਹਾ। ਪਹਿਲਾਂ ਇਹ ਜਾਵੜੀ ਸੀ ਸਾਡੇ ਪਿੰਡੋਂ ਮਾਣੀ ਵਾਲੇ ਕਣੀ, ਹੁਣ ਇਹ ਜਾਵੜੀ ਬਹਾਦਰ ਖੇੜਾ, ਮਾਣੀ ਖੇੜਾ, ਉੱਧਰ ਅਬੋਹਰ ਸਾਈਡ ਵਧੀ ਜਾਂਦੀ ਹੈ। ਸੇਮ ਤਾਂ ਹੁੰਦੇ ਨੇ ਟਿੱਬੇ ਨੂੰ ਵੀ ਖਾ ਜਾਂਦੀ ਹੈ। ਬਾਕੀ ਕੀ ਲਿਖਿਆ, ਮਿਹਨਤ ਇਬਾਦਤ ਵਾਂਗ ਕਰੋ, ਮੰਜ਼ਿਲ ਖੁਦ ਚੱਲ ਕੇ ਆਵੇਗੀ। ਬਹੁਤ ਚੰਗੀ ਗੱਲ ਹੈ ਇਹ, ਮਿਹਨਤ ਹਰ ਇੱਕ ਇਨਸਾਨ ਨੂੰ ਕਰਨੀ ਚਾਹੀਦੀ ਹੈ ਤੇ ਮਿਹਨਤ ਕਰੋ ਯਾਰ, ਗਾਂਹ ਫਲ ਉੱਪਰ ਵਾਲਿਆਂ ਨੇ ਦੇਣਾ। ਜੇ ਆਪਾਂ ਕਰਾਂਗੇ ਤਾਂ ਫਲ ਮਿਲੂਗਾ, ਜੇ ਕਰਾਂਗੇ ਨਹੀਂ ਤਾਂ ਫਿਰ ਕਿੱਥੋਂ ਫਲ ਮਿਲੂਗਾ। ਹੂੰ ਬਾਕੀ ਮਗਰ ਆ ਰਹੀ ਹੈ ਜੀ ਗਾੜੀ ਸਵਿਫਟ ਚੰਡੀਗੜ੍ਹ ਨੰਬਰ। ਵਾਹ ਜੀ ਵਾਹ। ਬਾਕੀ ਵੀ ਭਈਏ ਭੂਈਏ ਜਾ ਵੜੇ ਵਿਚਾਰੇ, ਝੋਨਾ ਲਗਾ ਗਿਆ ਆਪਦਾ, ਉਗਰਾਹੀ ਕਰੀ ਜਾਂਦੇ ਸੀ ਤੇ ਪਾਰਟੀ ਸ਼ਾਰਟੀ ਕਰਕੇ ਮੱਛੀ ਮੁੱਛੀ ਖਾ ਕੇ। ਉਹ ਵੇਖ ਲਓ ਨਾ ਯਾਰ, ਇੰਨੀ ਗਰਮੀ 'ਚ ਮੱਛੀ ਖਾਂਦੇ ਖਾਂਦੇ ਇਹ, ਭਾਵੇਂ ਕਿਵੇਂ ਮਰਜ਼ੀ ਕਰਨ, ਉਵੇਂ ਛੋਟੀਆਂ ਛੋਟੀਆਂ ਸਾਬਤੀਆਂ ਮੱਛੀਆਂ ਫੜ ਕੇ ਉਵੇਂ ਤਵੇ ਤਲ ਕੇ ਖਾ ਲੈਂਦੇ ਆ। ਇਹਨਾਂ ਦੇ ਜਿਹੜੇ ਇਮਿਊਨਿਟੀ ਸਿਸਟਮ ਉਵੇਂ ਹੋਏ ਪਏ ਆ। ਹੂੰ ਚਲੋ ਜਿਵੇਂ ਬੰਦਾ ਸਰੀਰ ਨੂੰ ਢਾਲਣਾ ਚਾਹਵੇ ਉਵੇਂ ਢਲ ਜਾਂਦਾ ਤੇ ਬਸ ਉਵੇਂ ਹੀ ਆ, ਬਸ ਜਿਵੇਂ ਬਚਪਨ ਤੋਂ ਤੁਰਿਆ ਆਉਂਦਾ ਬੰਦਾ ਉਵੇਂ ਸਿਸਟਮ ਹੋ ਜਾਂਦਾ। ਬਾਕੀ ਟੈਂਕ ਸਾਫ ਵਾਲੇ ਨਹੀਂ ਹਟਦੇ ਬਈ, ਮਤਲਬ ਉੱਤੇ ਦੂਰੀਆ ਨੰਬਰ ਲਿਖ ਗਿਆ ਆਪਦਾ। ਥੱਲੇ ਕੀ ਲਿਖਿਆ, ਬੁਰਾ ਵਕਤ ਸਿਰਫ ਆਪਣਿਆਂ ਦੀ ਪਹਿਚਾਣ ਕਰਾਉਂਦਾ। ਵਿੱਚ ਬਿਲਕੁਲ ਸਹੀ ਗੱਲ ਹੈ ਇਹ, ਪਰ ਥੱਲੇ ਵੀ ਟੰਟ ਗਿਆ ਪਿਆ ਮੈਂਬਰ ਸਾਹਿਬ। ਬਾਕੀ ਦੋਸਤੋ ਅੱਜ ਲਈ ਇੰਨਾ ਹੀ, ਅੱਜ ਥੋੜ੍ਹਾ ਜਿਹਾ ਮੈਂ ਢਿੱਲਾ ਤੇ ਕੱਲ੍ਹ ਨੂੰ ਆਪਾਂ ਰੂਬਰੂ ਹੋਵਾਂਗੇ ਨਵੀਂ video ਨਾਲ, ਨਵੇਂ vlog ਨਾਲ। ਜੇ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮਾਫੀ। ਓਕੇ ਦੋਸਤੋ, bye bye, tata, take care.